ਵਾਹਿਗੁਰੂ ਮੰਤਰ ਪੜ੍ਹਦਿਆਂ ਇਹ ਕਹਿੰਦੇ ਕਿ ਆ ਪਤਾ ਨਹੀਂ ਇਹ ਕੰਮ ਹੋਣਾ ਕਿ ਨਹੀਂ ਹੋਣਾ, ਕਿਸੇ ਨਾ ਕਿਸੇ ਮਨ ਵੀ ਕੋਨੇ ਵਿੱਚ ਇਹ ਆਵਾਜ਼ ਨਿਕਲਦੀ ਰਹਿੰਦੀ। ਬਾਣੀ ਪੜ੍ਹਦਿਆਂ ਕਹਿੰਦੇ ਯਾਰ ਪਤਾ ਨਹੀਂ ਇੰਨਾ ਵੱਡਾ ਕਾਰਜ ਹੈ, ਬਾਣੀ ਪੜ੍ਹਨ ਨਾਲ ਸਰ ਹੋਏਗਾ ਕਿ ਨਹੀਂ। ਸਾਡੇ ਕੋਲ ਵੀ ਆਉਂਦੇ ਨਾ, ਬਹੁਤ ਸੰਗਤਾਂ ਮਿਲਣ ਆਉਂਦੀਆਂ ਰਾਤ ਨੂੰ, ਕਹਿੰਦੇ ਬਾਬਾ ਜੀ ਘਰ ਵੀ ਸ਼ਾਂਤੀ ਨਹੀਂ ਰਹਿੰਦੀ। ਮੈਂ ਕਹਿੰਦਾ ਯਾਰ ਬਾਣੀ ਪੜ੍ਹਿਆ ਕਰੋ। ਨਹੀਂ ਬਾਬਾ ਜੀ ਤੁਸੀਂ ਅਰਦਾਸ ਕਰ ਦਿਓ। ਕਈ ਆਂਦੇ ਜੀ ਹੁਣ ਤੇ ਬਹੁਤ ਸੰਗਤ ਬਾਹਰ ਜਾਣ ਦੀ ਤਿਆਰੀ ਕੀਤੀ, ਰਹਿਣਾ ਕੋਈ ਨਹੀਂ ਚਾਹੁੰਦਾ ਪੰਜਾਬ ਵਿੱਚ। ਉਹ ਕਹਿੰਦੇ ਬਾਬਾ ਜੀ ਬਾਹਰ ਦਾ ਵੀਜ਼ਾ ਲੱਗ ਜਾਵੇ। ਮੈਂ ਕਿਹਾ ਯਾਰ ਇੰਨੀ ਇੰਨੀ ਮੂਲ ਮੰਤਰ ਦੀ ਮਾਲਾ ਫੇਰਿਆ ਕਰੋ। ਉਹ ਕਹਿੰਦੇ ਨਹੀਂ ਬਾਬਾ ਜੀ ਤੁਸੀਂ ਅਰਦਾਸ ਕਰ ਦਿਓ। ਇੱਕ ਜਣਾ ਮੈਨੂੰ ਕਹਿਣ ਲੱਗਾ ਬਾਬਾ ਜੀ ਕੋਈ ਤਵੀਤ ਨਹੀਂ ਦੇ ਦਿੰਦੇ ਤੁਸੀਂ? ਮੈਂ ਕਿਹਾ ਤੇਰਾ ਬੇੜਾ ਤਰ ਜਾਵੇ। ਹਾਂ ਛੱਡੋ, ਕਹਿੰਦੇ ਕੋਈ ਤਵੀਤ ਹੈ ਤੇ ਦੇ ਦਿਓ, ਕਹਿੰਦੇ ਮੈਂ ਨਾਲ ਰੱਖੂੰਗਾ ਤੇ ਜਹਾਜ਼ ਵਿੱਚ ਬਹਿ ਕੇ ਚੱਲ ਜਾਵਾਂਗਾ। ਅੱਜ ਅਸੀਂ ਖਾਲਸਾ ਜੀ ਇੱਥੇ ਖਲੋ ਗਏ ਆ ਕੇ, ਸਾਨੂੰ ਨਹੀਂ ਵਿਸ਼ਵਾਸ। ਹੁਣ ਨਾਸਤਿਕਤਾ ਹੀ ਹੋ ਗਈ ਨਾ ਇੱਕ ਤਰ੍ਹਾਂ ਦੀ। ਕਈਆਂ ਦੀ ਨਾਸਤਿਕਤਾ ਬਹੁਤ ਵੱਡੀ ਚੋਟ ਮਾਰ ਰਹੀ ਅੱਜ ਕੱਲ੍ਹ ਪੰਥ ਵਿੱਚ। ਇੱਕ ਬੀਬੀ ਆਈ ਸੀ, ਕਾਲਜ ਵਿੱਚ ਪੜ੍ਹਦੀ ਸੀ, ਉਹ ਕਹਿਣ ਲੱਗੀ ਬਾਬਾ ਜੀ ਮੈਂ ਅੰਮ੍ਰਿਤ ਛਕਣਾ। ਮੈਂ ਕਿਹਾ ਤੂੰ ਰੋਕਿਆ ਕਿਸ ਨੇ? ਮੈਂ ਕਿਹਾ ਜੇ ਜੇ ਚੰਗੀਆਂ ਗੱਲਾਂ ਨੂੰ ਪੁੱਛਣਾ ਨਹੀਂ ਚਾਹੀਦਾ, ਜੇ ਸਤਿਗੁਰਾਂ ਨੂੰ ਪੁੱਛੇ ਨਾ ਚੰਗੀ ਗੱਲ ਵਾਸਤੇ, ਮਹਾਰਾਜ ਕਹਿੰਦੇ ਨਹਿ ਬਿਲੰਬ ਧਰਮੰ, ਦੇਰੀ ਨਹੀਂ ਕਰਨੀ ਧਰਮ ਵਾਸਤੇ, ਮਨ ਬੜਾ ਬੇਈਮਾਨ ਹੈ, ਉਸੇ ਵੇਲੇ ਬਦਲ ਜਾਂਦਾ। ਮੈਂ ਕਿਹਾ ਤੂੰ ਅੰਮ੍ਰਿਤ ਛਕ ਲੈ। ਤੇ ਉਹਨੇ ਕਿਹਾ ਨਹੀਂ ਬਾਬਾ ਜੀ ਮੇਰਾ ਪਰਿਵਾਰ ਵੀ ਇੱਥੇ ਆਇਆ ਹੋਇਆ ਤੇ ਪਰਿਵਾਰ ਨੇ ਕਿਹਾ ਤੂੰ ਅੰਮ੍ਰਿਤ ਨਹੀਂ ਛਕਣਾ। ਮੈਂ ਕਿਹਾ ਤੂੰ ਪਰਿਵਾਰ ਨੂੰ ਕੀ ਵੇਖਦੀ, ਤੂੰ ਆਪਣਾ ਲੋਕ ਪਰਲੋਕ ਸਵਾਰ, ਤੂੰ ਆਪਣਾ ਨਾਮ ਜਪ, ਤੂੰ ਆਪਣੀ ਬੰਦਗੀ ਕਰ। ਉਹਨੂੰ ਥੋੜ੍ਹੀ ਹੱਲਾਸ਼ੇਰੀ ਹੋਈ, ਫਿਰ ਦੂਜੇ ਦਿਨ ਹੋਰ ਆ ਗਈ, ਆ ਕੇ ਤੇ ਰੋਣ ਲੱਗ ਪਈ। ਕਹਿਣ ਲੱਗੇ ਬਾਬਾ ਜੀ, ਕਹਿਣ ਲੱਗੇ ਘਰ ਵਾਲੇ ਨੇ ਕਹਿ ਦਿੱਤਾ ਜੇ ਅੰਮ੍ਰਿਤ ਛਕਿਆ ਤੂੰ, ਤੈਨੂੰ ਘਰ ਵਿੱਚ ਹੀ ਨਹੀਂ ਪੈਰ ਰੱਖਣ ਦੇਣਾ ਸੀ, ਤੂੰ ਸਾਡੇ ਲਈ ਮਰ ਗਈ, ਅਸੀਂ ਤੇਰੇ ਲਈ ਮਰ ਗਏ। ਉਹ ਵਿਚਾਰੀ ਸਸੋ ਪੰਜ ਵਿੱਚ ਪੈ ਗਈ। ਸੋ ਖਾਲਸਾ ਜੀ ਅੱਜ ਆਪਾਂ ਇੱਥੋਂ ਤੱਕ ਵੀ ਆ ਗਏ, ਕਿਉਂਕਿ ਝੂਠ ਦਾ ਪਸਾਰਾ ਹੈ ਖਾਲਸਾ ਜੀ, ਉਹ ਝੂਠ ਦਾ ਹੀ ਬੋਲਬਾਲਾ ਹੈ। ਇਸ ਦੇ ਵਿੱਚ ਸੱਚ ਦੇ ਮਾਰਗ ਤੇ ਚੱਲਣਾ ਬੜਾ ਔਖਾ ਹੈ ਖਾਲਸਾ ਜੀ, ਉਹ ਬੜਾ ਮੁਸ਼ਕਿਲ ਹੈ, ਬੜਾ ਔਖਾ ਹੈ ਤੇ ਬੜਾ ਹੀ ਮਹਿੰਗਾ ਸੌਦਾ ਹੈਗਾ। ਜਿਹੜੇ ਜਿਹੜੇ ਵੀ ਇਸ ਮਾਰਗ ਤੇ ਚੱਲੇ, ਸਾਰਿਆਂ ਤੋਂ ਪਹਿਲੇ ਪਰਿਵਾਰ ਨੇ ਉਹਨਾਂ ਦੀ ਰੁਕਾਵਟ ਪੈਦਾ ਕੀਤੀ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਇਸ ਗੱਲ ਦੀ ਗਵਾਹੀ ਦਿੰਦੇ, ਹਮਰੇ ਕੁਲ ਕੌਨੇ ਰਾਮ ਕਹਿਓ। ਕਬੀਰ ਦੀ ਮਾਤਾ ਨਾ ਵਿਚਾਰੀ ਦੁਖੀ ਹੋ ਗਈ ਸੀ ਕਬੀਰ ਨੂੰ ਵੇਖ ਵੇਖ ਕੇ, ਦਿਨ ਰਾਤ ਮਾਲਾ ਲੈ ਕੇ ਫਿਰਦੇ ਰਹਿੰਦਾ ਬਸ। ਉਹ ਸਾਧੂਆਂ ਨੂੰ ਬੁਲਾ ਲੈਂਦਾ, ਰੋਟੀਆਂ ਬਣਾਓ, ਜਿਵੇਂ ਇਹਨਾਂ ਦੀ ਮਾਂ ਬੈਠੀ ਹੁੰਦੀ ਪਰੌਠੇ ਬਣਾਓ, ਮਾਂ ਵੀ ਬੜੀ ਗੁੱਸੇ 'ਚ ਆਉਂਦੀ। ਉਹਨੇ ਸਾਰਿਆਂ ਨੂੰ ਆਂਟੀਆਂ ਨੂੰ ਇਕੱਠੀਆਂ ਕਰ ਲਿਆ ਗੁਆਂਢਣ ਦੀਆਂ।
ਤੇ ਕਹਿਣ ਲੱਗੇ, ਹਮਾਰੇ ਕੁਲ ਕੌਣ ਰਾਮ ਕਹਿਓ? ਕਹਿਣ ਲੱਗੇ, ਤੁਹਾਨੂੰ ਪਤਾ ਸਾਡੇ ਕੁਲ ਵਿੱਚ ਕਿਸੇ ਨੇ ਰਾਮ ਕਿਹਾ? ਫਿਰ ਉਹਨੇ ਗੁੱਸੇ ਚ ਆ ਕੇ ਕਹੇ, ਜਬ ਕੀ ਮਾਲਾ ਲਈ ਨਿਪੂਤੇ। ਨਿਪੂਤੇ ਖਾਲਸੇ ਦਾ ਖਾਲਸਾ ਜੀ ਅਰਥ ਹੁੰਦਾ ਔਂਤਰੇ ਦਾ। ਤੇ ਕਬੀਰ ਨੂੰ ਵੀ ਨਹੀਂ ਛੱਡਿਆ, ਤੇ ਆਪਾਂ ਕਿਹੜੀ ਘਾਸ ਦੀ ਮੂਲੀ ਹੈਗੀ। ਤੇ ਉਹਨੇ ਕਿਹਾ, ਦੋ ਅਰਥ ਮਹਾ ਵਿਦਿਆ ਦਾਤਿਆਂ ਨੇ ਪੜਾਏ। ਪਹਿਲੇ ਤੇ ਉਹਨੇ ਗਾਲਾਂ ਕੱਢੀ ਰਾਮਾਨੰਦ ਨੂੰ, ਕਹਿੰਦੇ ਉਹਦਾ ਬੇੜਾ ਤਰ ਜਾਏ ਹਰਾਮੀ ਦਾ। ਕਹਿਣ ਲੱਗੇ, ਔਂਤਰੇ ਦਾ ਮੇਰੇ ਬੇਟੇ ਨੂੰ ਜਿਹੜੀ ਮਾਲਾ ਦੇ ਦਿੱਤੀ ਤੇ ਹੁਣ ਮਾਲਾ ਫੜ ਕੇ ਨਾਮ ਜਪਦਾ ਰਹਿੰਦਾ। ਤੇ ਦੂਜਾ ਅਰਥ ਹੈਗਾ, ਜਬ ਕੀ ਮਾਲਾ ਲਈ ਨਿਪੂਤੇ, ਜਦੋਂ ਦੀ ਇਹ ਔਂਤਰੇ ਕਬੀਰ ਨੇ ਮਾਲਾ ਫੜੀ ਨਾ, ਤਬ ਤੇ ਸੁਖ ਨਾ ਪਇਓ, ਸੁਖੀ ਉੱਡ ਗਿਆ ਘਰ ਵਿੱਚੋਂ। ਇੰਨੀਆਂ ਰੁਕਾਵਟਾਂ ਆਈਆਂ ਖਾਲਸਾ ਜੀਓ ਭਗਤਾਂ ਨੂੰ ਵੀ। ਜਿਹੜਾ ਇਸ ਰਸਤੇ ਤੇ ਚੱਲਦਾ ਖਾਲਸਾ ਜੀਓ, ਭਗਤੀ ਦੇ ਰਸਤੇ ਤੇ ਚੱਲਦਾ, ਉਸੇ ਵੇਲੇ ਪਰਿਵਾਰ ਦੇ ਮੈਂਬਰ ਕਹਿੰਦੇ ਕਿਹੜੇ ਪਾਸੇ ਲੱਗਿਆ, ਪਰਿਵਾਰੀ ਅੜਿੱਕਾ ਸਿੰਘ ਬਣ ਜਾਂਦਾ।